ਨੰਗਲ-ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਉੱਤੇ ਵੱਧ ਰਹੇ ਟ੍ਰੈਫਿਕ ਅਤੇ ਹੋ ਰਹੀਆਂ ਲਗਾਤਾਰ ਦੁਰਘਟਨਾਵਾਂ ਨੂੰ ਲੈ ਕੇ ਜਿੱਥੇ ਕੀਮਤੀ ਜਾਨਾਂ ਜਾ ਰਹੀਆਂ ਨੇ, ਉੱਥੇ ਹੀ ਰਾਹਗੀਰ ਗੰਭੀਰ ਰੂਪ 'ਚ ਜ਼ਖਮੀ ਵੀ ਹੋ ਰਹੇ ਨੇ, ਜਿਸ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਕਿ ਮੁੱਖ ਮਾਰਗ ਦੇ ਉੱਤੇ ਵਾਹਨ ਦੀ ਰਫ਼ਤਾਰ ਤੇ ਨਕੇਲ ਕੱਸੀ ਜਾਵੇ, ਕਿਉਂਕਿ ਤੇਜ਼ ਰਫ਼ਤਾਰ ਤੇ ਓਵਰਟੇਕਿੰਗ ਦੇ ਚਲਦਿਆਂ ਹਾਦਸਿਆਂ 'ਚ ਵਾਧਾ ਲਗਾਤਾਰ ਹੋ ਰਿਹਾ ਹੈ, ਜਿਸ ਨੂੰ ਲੈ ਕੇ ਪੁਲਿਸ ਦੇ ਹਰਕਤ ਵਿੱਚ ਆਉਂਦੇ ਹੋਏ ਹੁਣ ਨੰਗਲ-ਸ਼੍ਰੀ ਅਨੰਦਪੁਰ ਸਾਹਿਬ ਮੁੱਖ ਮਾਰਗ ਉੱਤੇ ਸਪੀਡ ਗਨ ਲਾ ਕੇ ਤੇਜ਼ ਰਫ਼ਤਾਰ ਵਾਹਨ ਚਾਲਕਾਂ ਦੇ ਚਲਾਨ ਕੱਟਣੇ ਸ਼ੁਰੂ ਕਰ ਦਿੱਤੇ ਨੇ ਤੇ ਅੱਗੇ ਤੋਂ ਵਾਹਨ ਚਾਲਕਾਂ ਨੂੰ ਰਫ਼ਤਾਰ ਤੇ ਨਿਯੰਤਰਣ ਰੱਖਣ ਦੀ ਗੱਲ ਕੀਤੀ ਜਾ ਰਹੀ ਹੈ। ਇਸ ਸੰਬੰਧ ਵਿੱਚ ਜ਼ਿਆਦਾ ਜਾਣਕਾਰੀ ਦਿੰਦੇ ਹੋਏ ਏਐਸਆਈ ਮਹਿੰਦਰ ਸਿੰਘ ਨੇ ਦੱਸਿਆ ਕਿ ਉੱਚ ਅਧਿਕਾਰੀਆਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇਜ਼ ਰਫ਼ਤਾਰ ਵਾਹਨਾਂ ਤੇ ਨਿਰੰਤਰ ਨਿਗਾਹ ਬਣਾਈ ਜਾ ਰਹੀ ਹੈ ਤੇ ਤੇਜ਼ ਰਫ਼ਤਾਰ ਤੇ ਗਲਤ ਓਵਰਟੇਕਿੰਗ ਕਰ ਰਹੇ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਤੇ ਇਸ ਮੁਹਿੰਮ ਨੂੰ ਲਗਾਤਾਰ ਜਾਰੀ ਰੱਖਿਆ ਜਾਵੇਗਾ।
ਹਾਂਜੀ, ਮੇਰਾ ਸੰਤੋਖ ਸਿੰਘ ਜੀ।
ਸੰਤੋਖ ਸਿੰਘ ਜੀ, ਇਹ ਪੁਲਿਸ ਵਾਲੇ ਰੋਡ ਦੇ ਉੱਤੇ ਸਪੀਡ ਗਨ ਲਾਈ ਹੈ, ਚਲਾਨ ਕੱਟ ਰਹੇ, ਕਿਵੇਂ ਦੇਖਦੇ ਹੋ?
ਮੈਂ ਕਹਿੰਦਾ ਜੀ ਇੰਨਾ ਵਧੀਆ ਲੱਗ ਰਿਹਾ ਨਾ, ਕਿਉਂਕਿ ਇਹਦੇ ਨਾਲ ਤਾਂ ਇੱਕ ਤਾਂ ਸਪੀਡ ਲਿਮਟ ਕੰਟਰੋਲ ਹੋਊਗੀ ਜੀ। ਇੱਕ ਤਾਂ ਇਹ ਨੈਚੁਰਲੀ ਇਹ ਸੜਕ ਇੰਨੀ ਖੂਨੀ ਬਣ ਚੁੱਕੀ ਜਿਹਦੇ ਵਿੱਚ ਕਿ ਡੇਲੀ ਐਕਸੀਡੈਂਟ ਹੋ ਰਹੇ, ਲੋਕ ਓਵਰਟੇਕ ਕਰਦੇ, ਕੋਈ ਗਲਤ ਡਰਾਈਵਿੰਗ ਕਰਦਾ, ਕੋਈ ਕਿੱਦਾਂ ਜਾ ਰਿਹਾ, ਕੋਈ ਕਿੱਦਾਂ ਜਾ ਰਿਹਾ। ਇਹਦੇ ਨਾਲ ਬੜੀ ਨੱਥ ਪਊਗੀ ਜੀ। ਸਾਨੂੰ ਬਹੁਤ ਵਧੀਆ ਲੱਗਾ ਇਹਨਾਂ ਦਾ, ਸਾਨੂੰ ਬਹੁਤ ਬਹੁਤ ਧੰਨਵਾਦ ਕਰਦੇ ਆਪਾਂ ਨਾ ਇਸ ਕੰਮ ਕਰਨ। ਅਸੀਂ ਪਹਿਲਾਂ ਵੀ ਕਈ ਵਾਰੀ ਇਹ ਥਾਣਾ ਇੰਚਾਰਜ ਜੀ ਹੋਰਾਂ ਨੂੰ ਮੰਗ ਕੀਤੀ ਸੀਗੀ ਵੀ ਇਹ ਇਸ ਸੜਕ ਤੇ ਕੈਮਰਾ ਲਾਇਆ ਜਾਵੇ ਤਾਂ ਕਿ ਸਪੀਡ ਲਿਮਟ ਕੰਟਰੋਲ ਕੀਤੀ ਜਾਵੇ। ਤਾਂ ਇਹ ਅੱਜ ਇਹਨਾਂ ਨੇ ਲਾਇਆ ਤੇ ਅਸੀਂ ਦੇਖਿਆ ਤੇ ਇਸ ਚੀਜ਼ ਨਾਲ ਬਹੁਤ ਪ੍ਰਭਾਵ ਪੈ ਰਿਹਾ। ਹਰ ਇੱਕ ਬੰਦਾ ਆਪਣੀ ਲਾਈਨ ਤੇ ਹਰ ਇੱਕ ਚੀਜ਼ ਨੂੰ ਦੇਖ ਕੇ ਅਨੁਸ਼ਾਸਨ ਦੇ ਹਿਸਾਬ ਨਾਲ ਚੱਲ ਰਿਹਾ ਜੀ। ਇਹ ਬਹੁਤ ਵਧੀਆ ਸ਼ਲਾਘਾਯੋਗ ਇਹਨਾਂ ਦਾ ਕਦਮ ਹੈ ਜੀ, ਬਹੁਤ ਮਿਹਰ। ਬਿਲਕੁਲ ਸਪੀਡ ਗਨ ਰੈਗੂਲਰ ਲਾਣੀ ਚਾਹੀਦੀ ਤਾਂ ਜੋ ਹਰ ਇੱਕ ਬੰਦਾ ਅਨੁਸ਼ਾਸਨ ਦੇ ਅਧੀਨ ਚੱਲੇ, ਕਿਉਂਕਿ ਇਹ ਸਿੰਗਲ ਰੋਡ ਹੈ, ਇੱਥੇ ਓਵਰਟੇਕਿੰਗ ਵਗੈਰਾ ਬਹੁਤ ਹੁੰਦੀ ਤੇ ਹਾਈ ਸਪੀਡ ਬਹੁਤ ਚੱਲਦੀ ਹੈ, ਇਸ ਕਰਕੇ ਐਕਸੀਡੈਂਟ ਬਹੁਤ ਹੋ ਰਹੇ ਜੀ।
ਜੀ, ਇਹ ਮਾਨਯੋਗ ਐਸਐਸਪੀ ਸਾਹਿਬ ਰੂਪਨਗਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਬਹੁਤ ਵੱਡੀ ਕਾਰਵਾਈ ਕੀਤੀ ਜਾ ਸਕ ਜਾ ਰਹੀ ਹੈ ਸੜਕੀ ਹਾਦਸਿਆਂ ਨੂੰ ਰੋਕਣ ਲਈ। ਇਹ ਬਹੁਤ ਵੱਡਾ ਉਪਰਾਲਾ ਹੈ ਕਿ ਜਿਹੜਾ ਸਪੀਡ ਲਿਮਟ ਦੇ ਚਲਾਨ ਹੈਗੇ ਹੈ, ਉਹ ਅੱਜ ਵੱਡੀ ਤਾਦਾਦ ਵਿੱਚ ਕੀਤੇ ਜਾ ਰਹੇ ਹੈ ਤਾਂ ਕਿ ਸੜਕੀ ਹਾਦਸਿਆਂ ਨੂੰ ਠੱਲ੍ਹ ਪਾਈ ਜਾ ਸਕੇ। ਨੰਗਲ ਤੋਂ ਲੈ ਕੇ ਅ, ਅਨੰਦਪੁਰ ਸਾਹਿਬ ਤੱਕ ਜਿਹੜੇ ਕਿ ਰੂਟੀਨ ਦੇ ਵਿੱਚ ਬਹੁਤ ਹਾਦਸੇ ਹੁੰਦੇ ਆ ਦਿਨ ਪ੍ਰਤੀ ਦਿਨ, ਸੋ ਇਹਨਾਂ ਤੇ ਕਾਬੂ ਪਾਉਣ ਵਾਸਤੇ ਐਸਐਸਪੀ ਸਾਹਿਬ ਨੇ ਜਿਹੜੇ ਮਾਨਯੋਗ ਸਾਡੇ, ਉਹਨਾਂ ਨੇ ਇਹ ਉਪਰਾਲਾ ਕੀਤਾ ਕਿ ਉਸ ਜਗ੍ਹਾ ਤੇ ਜਗ੍ਹਾ ਜਗ੍ਹਾ ਤੇ ਜਾ ਕੇ ਸਪੀਡ ਲਿਮਟ ਦੇ ਚਲਾਨ ਕੀਤੇ ਜਾਣ ਤੇ ਜਿਹੜੀ ਸਪੀਡ ਲਿਮਟ ਕੰਟਰੋਲ ਦੇ ਵਿੱਚ ਆਵੇ। ਸੋ ਅੱਜ ਦਾ ਜਿਹੜਾ ਬਹੁਤ ਵੱਡਾ ਮਿਸ਼ਨ ਸੀਗਾ ਇਹ, ਇਹਦੇ ਵਿੱਚ ਅਸੀਂ ਹੁਣ ਤੱਕ ਦੇ ਦਸ ਬਾਰਾਂ ਚਲਾਨ ਕੀਤੇ ਤੇ ਇਹ ਸ਼ਾਮ ਤੱਕ ਜਿਹੜਾ ਮਿਸ਼ਨ ਹੈ ਜਾਰੀ ਰਹੂਗਾ। ਜਿਹੜੇ ਟਰੱਕਸ ਹੈਗੇ ਆ, ਟਰੱਕਸ ਵਗੈਰਾ, ਉਹਨਾਂ ਦੀ ਸੱਠ ਦੀ ਅ, ਜੇ ਅਬਵ ਹੈਗੇ ਆ ਤਾਂ ਉਹਨਾਂ ਦਾ ਚਲਾਨ ਹੋਊਗਾ। ਜਿਹੜੀ ਛੋਟੀ ਗੱਡੀ ਹੈ, ਕਾਰਾਂ ਵਗੈਰਾ, ਉਹਨਾਂ ਦਾ ਅੱਸੀ ਤੋਂ ਅਬਵ ਹੋਊਗੀ ਅਗਰ ਸਪੀਡ, ਉਹਨਾਂ ਦੇ ਜਿਹੜੇ ਹੈ ਉਹ ਸਪੀਡ ਲਿਮਟ ਦੇ ਚਲਾਨ ਕੀਤੇ ਜਾਣ। ਇਹ ਲਾਈ ਹੈਗੀ ਜੀ, ਅਸੀਂ ਇਸ ਵਕਤ ਦੜੋਲੀ ਪਿੰਡ ਦੇ ਨੇੜੇ ਖੜੇ ਆ, ਦੜੋਲੀ ਔਰ ਭਨੂਪੜੀ ਦੇ ਵਿਚਕਾਰ। ਸੋ ਅੱਗੇ ਜਾ ਕੇ ਜਿਹੜਾ ਹੈਗਾ ਮਹਿਤਪੁਰ ਦੇ ਨੇੜੇ ਇਹ ਜਿਹੜੀ ਆ ਮੁਹਿੰਮ ਸਾਡੀ ਅ, ਅੱਗੇ ਤੱਕ ਜਾਰੀ ਰਹੂਗੀ।
ਸ਼ੁਰੂ ਅਸੀਂ ਇਹ ਕੀਰਤ ਸੌਰੀ ਆਪਣੇ ਗੰਗੂਵਾਲ ਤੋਂ ਸ਼ੁਰੂ ਕੀਤੀ ਸੀ, ਜਿਹੜੀ ਇਹ ਕਿ ਮਹਿਤਪੁਰ ਤੱਕ, ਹਿਮਾਚਲ ਦੇ ਬਾਰਡਰ ਤੱਕ ਇਹ ਜਾਰੀ ਰਹੂਗੀ। ਕਿ ਨਹੀਂ, ਇਹ ਰੂਟੀਨ ਦੇ ਵਿੱਚ ਚੈਕਿੰਗ ਹੋਊਗੀ। ਸਪੀਡ ਲਿਮਟ ਜਿੰਨੀ ਵੀ ਹੈ ਉਹਨਾਂ ਦੇ ਵੱਡੀ, ਜ- ਜ- ਜਦੋਂ ਤੱਕ ਸਪੀਡ ਸੜਕੀ ਹਾਦਸਿਆਂ ਤੇ ਕੰਟਰੋਲ ਨਹੀਂ ਕੀਤਾ ਜਾ ਸਕਦਾ, ਉਦੋਂ ਤੱਕ ਇਹ ਜਾਰੀ ਰਹੂਗੀ।